ਇੱਥੇ ਇੱਕ ਸਿੱਖ ਫੈਮਿਲੀ ਹੈ ਔਰ ਜਿਹੜੇ ਫਾਦਰ ਸਾਹਿਬ ਨੇ ਉਹ ਬਿਜਲੀ ਮਹਿਕਮੇ ਚੋਂ ਰਿਟਾਇਰਡ ਨੇ ਔਰ ਜਿਹੜੇ ਉਹਨਾਂ ਦੇ ਬੇਟੇ ਨੇ ਉਹ ਦਿੱਲੀ ਦੇ ਵਿੱਚ ਸੌਫਟ ਇੰਜੀਨੀਅਰ ਨੇ, ਔਰ ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਛੋਟਾ ਜਿਹਾ ਸਟਾਲ ਲਾਇਆ ਲੁਧਿਆਣੇ ਦੇ ਕਚਹਿਰੀ ਦੇ ਬਾਹਰ, ਬਿਨਾਂ ਕਿਸੇ ਖਾਦ ਅਤੇ ਸਪਰੇ ਤੋਂ ਤਿਆਰ ਕੀਤਾ ਘਰ ਦਾ ਬਣਿਆ ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਅੱਜ ਕੁਦਰਤੀ ਇੱਥੇ ਮੇਰਾ ਛੋਟਾ ਬ੍ਰਦਰ ਹੈ, ਪੁਲਿਸ ਦੇ ਵਿੱਚ ਹੈ, ਪੰਜਾਬ ਪੁਲਿਸ ਦੇ ਵਿੱਚ ਇੱਥੇ ਡਿਊਟੀ ਉਹਨਾਂ ਦੀ, ਉਹਨਾਂ ਨੂੰ ਮਿਲਣ ਵਾਸਤੇ ਆਉਣਾ ਸੀ।
ਅੱਛਾ,
ਅਸੀਂ ਇਹ ਬਣਾ ਲਿਆ ਵੀ ਕਚਹਿਰੀ 'ਚ ਮੁਕਤ ਲੁਧਿਆਣੇ ਵੀ ਇਹ ਗੱਲ ਪ੍ਰਮੋਟ ਕਰਕੇ ਆਵਾਂਗੇ।
ਚੱਲਦਾ ਫਿਰਦਾ ਆਪਣਾ ਸਟਾਲ ਹੈ ਗੱਡੀ ਦੇ ਵਿੱਚ, ਜਿੱਥੇ ਦਿਲ ਕੀਤਾ ਉੱਥੇ ਲਾਤਾ, ਹਨਾ?
ਆਓ ਲੱਗੇ ਲਗਾਏ ਸੀਗੇ।
ਹਾਂ,
ਪਹਿਲਾਂ ਅਸੀਂ ਵੀ ਲਾ ਦਈਏ ਇਹ, ਮਤਲਬ ਲੁਧਿਆਣੇ ਜਾਣਾ। ਫਿਰ ਇਹ ਸੋਚਿਆ ਵੀ ਯਾਰ ਕਿਉਂ ਨਾ ਆਪਾਂ ਮਤਲਬ ਇਹਨੂੰ ਉੱਥੇ ਵੀ ਪ੍ਰਮੋਟ ਕਰਕੇ ਆਈਏ। ਇੱਥੇ ਆ ਕੇ ਬੜਾ ਰਿਸਪੌਂਸ ਮਿਲਿਆ ਸਾਨੂੰ। ਇਹ ਆਫਰ ਹੋਈ ਹੈ ਵੀ ਕਚਹਿਰੀ ਦੇ ਅੰਦਰ ਲਾਓ ਸਟਾਲ। ਮੈਂ ਇਹ ਧਾਰਿਆ ਵੀ ਨਹੀਂ, ਬਿਨਾਂ ਕਿਸੇ ਸਪਰੇਅ ਦੀ ਵਰਤੋਂ, ਬਿਨਾਂ ਕਿਸੇ ਖਾਦ ਦੀ ਵਰਤੋਂ ਤੋਂ ਆਪਦੀ ਖੇਤੀ ਤਿਆਰ ਕੀਤੀ ਹੈ, ਸੋ ਲੋਕਾਂ ਤੱਕ ਉੱਪਰ ਜਾ ਰਹੇ ਹਾਂ। ਪ੍ਰਵਾਸੀ ਆ ਕੇ ਇੱਥੇ ਕੰਮ ਕਰਦੇ ਨੇ, ਉਹ ਆਪਦੇ ਹੱਕ ਦੀ ਕਰਦੇ ਨੇ, ਆਪਦੇ ਹੱਥੀਂ ਕਿਰਤ ਕਰਦੇ ਨੇ, ਆਪਦੇ ਹੱਕ ਦੀ ਰੋਟੀ ਖਾਂਦੇ ਨੇ। ਤੇ ਸੋ ਸਾਡੇ ਜਿਹੜੇ ਕੁਝ ਲੋਕਾਂ ਦਾ ਸੁਭਾਅ ਬਣ ਗਿਆ ਵੀ ਉਹ ਮਿਹਨਤ ਕਰਕੇ ਘੱਟ ਖੁਸ਼ ਨੇ। ਜਿਹੜੀ ਕਿ ਮਿਹਨਤ ਕਰਨੀ ਚਾਹੀਦੀ ਹੈ, ਇੱਕ ਸਾਂਝਾ ਕਲਚਰ ਹੈ ਪੰਜਾਬ ਦਾ, ਉਹਨੂੰ ਉਭਾਰਨਾ ਚਾਹੀਦਾ। ਜਿਹੜਾ ਬਾਹਰ ਜਾਣ ਵਾਲਾ ਰੁਝਾਨ ਉਹਨੂੰ ਰੋਕ ਉਹਨੂੰ ਰੋਕਿਆ ਜਾਣਾ ਚਾਹੀਦਾ।
ਇਸ ਵਕਤ ਮੈਂ ਲੁਧਿਆਣਾ ਕਚਹਿਰੀ ਦੇ ਬਾਹਰ ਹਾਂ ਔਰ ਇੱਕ ਛੋਟਾ ਜਿਹਾ ਸਟਾਲ ਤੁਹਾਨੂੰ ਦਿਖਾਵਾਂਗੇ, ਔਰ ਛੋਟਾ ਜਿਹਾ ਸਟਾਲ ਦੇ ਵਿੱਚ ਖਾਸ ਕੀ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਇੱਥੇ ਇੱਕ ਸਿੱਖ ਫੈਮਿਲੀ ਹੈ ਔਰ ਜਿਹੜੇ ਫਾਦਰ ਸਾਹਿਬ ਨੇ ਉਹ ਬਿਜਲੀ ਮਹਿਕਮੇ ਚੋਂ ਰਿਟਾਇਰਡ ਨੇ ਔਰ ਜਿਹੜੇ ਉਹਨਾਂ ਦੇ ਬੇਟੇ ਨੇ ਉਹ ਦਿੱਲੀ ਦੇ ਵਿੱਚ ਸੌਫਟ ਇੰਜੀਨੀਅਰ ਨੇ, ਔਰ ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਛੋਟਾ ਜਿਹਾ ਸਟਾਲ ਲਾਇਆ ਲੁਧਿਆਣੇ ਦੇ ਕਚਹਿਰੀ ਦੇ ਬਾਹਰ, ਤਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਵੇਚ ਰਹੇ ਨੇ। ਔਰ ਇੱਕ ਬੋਰਡ ਜਿਹੜਾ ਉਹ ਮੈਂ ਬੋਰਡ ਤੁਹਾਨੂੰ ਦਿਖਾਊਂਗਾ ਕਿ ਬੋਰਡ ਦੇ ਵਿੱਚ ਲਿਖਿਆ ਹੋਇਆ ਬਿਨਾਂ ਕਿਸੇ ਖਾਦ ਅਤੇ ਸਪਰੇ ਤੋਂ ਤਿਆਰ ਕੀਤਾ ਘਰ ਦਾ ਬਣਿਆ ਸਰੋਂ ਦਾ ਸਾਗ, ਮੱਕੀ ਦੀ ਰੋਟੀ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਖਿਆਲ ਆਇਆ, ਮੁਕਤਸਰ ਸਾਹਿਬ ਤੋਂ ਤੁਸੀਂ ਆਏ ਹੋ, ਲੁਧਿਆਣਾ ਕਚਹਿਰੀ ਦੇ ਬਾਹਰ ਤੁਸੀਂ ਛੋਟਾ ਜਿਹਾ ਸਟਾਲ ਲਾਇਆ?
ਮੁਕਤਸਰ ਮਤਲਬ ਮੈਂ ਤਿੰਨ ਕਿੱਲਿਆਂ ਦੇ ਵਿੱਚ ਖੇਤੀ ਕਰ ਰਿਹਾ ਸੀਗਾ, ਝੋਨਾ ਨਹੀਂ ਲਾਇਆ ਪਿਛਲੇ, ਮੱਕੀ ਦੀ ਕਾਸ਼ਤ ਕੀਤੀ ਸੀਗੀ ਪੱਠਿਆਂ ਵਾਸਤੇ ਮੱਕੀ, ਪਰ ਉਹਦੀ ਕੀਮਤ ਨਹੀਂ ਕੋਈ ਮਿਲੀ, ਬੀਜ ਦਾ ਮੁੱਲ ਨਹੀਂ ਪੂਰਾ ਹੋਇਆ ਹੈਗਾ।
ਜੀ।
ਬਾਅਦ 'ਚ ਸਬਜ਼ੀ ਲਾਈ। ਸਬਜ਼ੀ ਆਪਾਂ ਚਾਹੁੰਦੇ ਸੀ ਵੀ ਜੇ ਮਨੁੱਖੀ ਸਿਹਤ ਵਾਸਤੇ ਜਿਹੜੀ ਹੈ ਖਤਰਨਾਕ ਨਾ ਹੋਵੇ, ਡੀ ਏ ਪੀ ਨਾ ਵਰਤੀ ਜਾਵੇ, ਯੂਰੀਆ ਨਾ ਵਰਤੀ ਜਾਵੇ, ਸਪਰੇਅ ਨਾ ਕੀਤੀ ਜਾਵੇ।
ਹੂੰ
ਉਹ ਪਰ ਇਸ ਤਰ੍ਹਾਂ ਦੀ ਖੇ ਫਸਲ ਤਿਆਰ ਕੀਤੀ, ਜਾਣੀ ਕਿ ਮੂਲੀਆਂ ਵਗੈਰਾ, ਪਾਲਕ ਹੈ, ਸਰ੍ਹੋਂ ਦਾ ਸਾਗ ਹੈ, ਗੰਢੇ ਨੇ।
ਹੂੰ
ਸੋ ਜਦੋਂ ਮੰਡੀ ਦੇ ਵਿੱਚ ਲੈ ਕੇ ਗਏ, ਉੱਥੇ ਇਹਦਾ ਕੋਈ ਬਹੁਤਾ ਮੁੱਲ ਨਹੀਂ ਮਿਲਿਆ, ਮਿਲ ਅਨੁਮਾਨ ਨਹੀਂ ਸੀ ਵੀ ਮਿਲੂਗਾ।
ਸਨਮਾਨ ਨਹੀਂ।
ਅਤੇ ਉਹ ਕਹਿੰਦੇ ਵੀ ਵੱਡੀਆਂ ਵੱਡੀਆਂ ਮੂਲੀਆਂ ਚਾਹੀਦੀਆਂ ਸਾਨੂੰ, ਤਾਂ ਨਿੱਕੀਆਂ ਨਿੱਕੀਆਂ ਮੂਲੀਆਂ ਹੈ, ਇਹ ਬਿਨਾਂ ਖਾਦ ਤੋਂ ਤਿਆਰ ਕੀਤੀਆਂ, ਉਹ ਆਕਾਰ ਦੇ ਵਿੱਚ ਛੋਟੀਆਂ ਹੋ ਸਕਦੀਆਂ, ਪਰ ਮੈਂ ਦੱਸਿਆ ਵੀ ਗੁਣਕਾਰੀ ਨੇ।
ਅੱਛਾ, ਛੋਟੀਆਂ। ਹਾਂ ਹਾਂ
ਉਹ ਕਹਿੰਦੇ ਹੋਣਗੀਆਂ ਯਾਰ। ਮਤਲਬ ਉਹ ਤੋਂ ਬਾਅਦ ਇਹ ਕੀਤਾ ਵੀ ਇਹ ਪ੍ਰੋਡਕਟ ਨੂੰ ਪੂਰੀ ਤਰ੍ਹਾਂ ਵਰਤੋਂ ਯੋਗ ਕਰਕੇ ਤਿਆਰ ਕਰਕੇ ਯਾਨੀ ਕਿ ਕੀਤਾ ਜਾਵੇ।
ਹੂੰ
ਸਰ੍ਹੋਂ ਦਾ ਸਾਗ ਸੀ ਘਰ 'ਚ, ਉਹਨੂੰ ਮਤਲਬ ਛਿਲਕਾ ਲਾਹ ਕੇ ਗਰੀਬ ਬਰੀਕ ਕੱਟ ਕੇ, ਪਾਲਕ ਮਿਕਸ ਕੱਟ ਕਟਿੰਗ ਕਰਕੇ, ਲੱਕੜ ਦੀ ਜਿਹੜੀ ਚੁੱਲ੍ਹੇ 'ਤੇ ਉਬਾਲਿਆ ਗਿਆ, ਘੋਟਿਆ ਗਿਆ, ਤਿਆਰ ਕੀਤਾ, ਮੱਕੀ ਦੇ ਪਰੌਂਠੇ ਨਾਲ ਤਿਆਰ ਕੀਤੇ ਹੈ।
ਹੂੰ ਹੂੰ
ਸੋ ਇਹ ਸਾਰਾ ਪ੍ਰੋਡਕਟ ਬਣਾ ਕੇ ਮੁਕਤਸਰ 'ਚ ਅਸੀਂ ਸ਼ੁਰੂ ਕੀਤਾ ਸੀ ਕੰਮ।
ਹਾਂ।
ਅੱਜ ਕੁਦਰਤੀ ਇੱਥੇ ਮੇਰਾ ਛੋਟਾ ਬ੍ਰਦਰ ਹੈ, ਪੁਲਿਸ ਦੇ ਵਿੱਚ ਹੈ, ਪੰਜਾਬ ਪੁਲਿਸ ਦੇ ਵਿੱਚ ਇੱਥੇ ਡਿਊਟੀ ਉਹਨਾਂ ਦੀ, ਉਹਨਾਂ ਨੂੰ ਮਿਲਣ ਵਾਸਤੇ ਆਉਣਾ ਸੀ।
ਅੱਛਾ। ਹਾਂ
ਅਸੀਂ ਇਹ ਬਣਾ ਲਿਆ ਵੀ ਕਚਹਿਰੀ 'ਚ ਮੁਕ ਲੁਧਿਆਣੇ ਵੀ ਇਹ ਗੱਲ ਪ੍ਰਮੋਟ ਕਰਕੇ ਆਵਾਂਗੇ।
ਹਾਂ।
ਸੋ ਸੁਬਾਹ ਤਿਆਰ ਚਾਰ ਵਜੇ ਕੀਤਾ ਸੀ, ਰੋਟੀਆਂ ਕੀਤੀਆਂ ਪੰਜ ਚਾਰ ਸੌ ਤਿਆਰ, ਮਤਲਬ ਸਾਗ ਤਿਆਰ ਕੀਤਾ, ਸਾਰੇ ਤੜਕੇ ਛੜਕੇ ਲਾ ਕੇ ਸਾਰਾ ਸਮਾਨ ਲਿਆ ਕੇ ਇੱਥੇ ਸਟਾਲ ਲਾਇਆ ਹੋਇਆ।
ਅੱਛਾ, ਬ੍ਰਦਰ ਨੂੰ ਮਿਲਣ ਆਏ ਸੀਗੇ ਮੁਕਤਸਰ ਸਾਹਿਬ ਤੋਂ, ਚੱਲਦਾ ਫਿਰਦਾ ਆਪਣਾ ਸਟਾਲ ਹੈ ਗੱਡੀ ਦੇ ਵਿੱਚ, ਜਿੱਥੇ ਦਿਲ ਕੀਤਾ ਉੱਥੇ ਲਾਤਾ, ਹਨਾ?
ਹਾਂਜੀ ਹਾਂਜੀ। ਆਓ ਲੱਗੇ ਲਗਾਏ ਸੀਗੇ।
ਹਾਂ
ਪਹਿਲਾਂ ਐਂ ਸੀਗਾ ਵੀ ਲਾ ਦਈਏ, ਇਹ ਬਦਲੇ ਲੁਧਿਆਣੇ ਜਾਣਾ।
ਹਾਂ
ਫਿਰ ਇਹ ਸੋਚਿਆ ਵੀ ਯਾਰ ਕਿਉਂ ਨਾ ਆਪਾਂ ਮਤਲਬ ਇਹਨੂੰ ਉੱਥੇ ਵੀ ਪ੍ਰਮੋਟ ਕਰਕੇ ਆਈਏ।
ਹੂੰ
ਸੋ ਇਹ ਮਤਲਬ ਨੇਚਰਲੀ ਹੋ ਗਿਆ, ਯਾਨੀ ਕਿ ਇੱਥੇ ਆ ਗਏ, ਕੋਈ ਐ ਵਿਚਾਰ ਨਹੀਂ ਸੀਗਾ, ਪਰ ਇੱਥੇ ਆ ਕੇ ਬੜਾ ਰਿਸਪੌਂਸ ਮਿਲਿਆ ਸਾਨੂੰ। ਇਹ ਆਫਰ ਹੋਈ ਹੈ ਵੀ ਕਚਹਿਰੀ ਅੰਦਰ ਲਾਓ ਸਟਾਲ।
ਹੂੰ
ਬਾਕੀ ਤੁਹਾਡੇ ਵੱਲੋਂ ਬੜਾ ਵਧੀਆ ਮਤਲਬ ਪ੍ਰੈਸ ਦੇ ਵਿੱਚ ਗੱਲ ਜਿਹੜੀ ਆ ਰਹੀ ਹੈ।
ਹੂੰ
ਸੋ ਆਪਣਾ ਮਿਸ਼ਨ ਇਹੀ ਹੈ ਵੀ ਮਤਲਬ ਮੈਂ ਕਹਿੰਦਾ ਵੀ ਜਿੱਥੋਂ ਤੁਸੀਂ ਖਾਣਾ ਪੀਣਾ ਹੈ, ਖਾਸ ਕਰਕੇ ਪੰਜਾਬੀਆਂ ਨੂੰ ਜਿਹੜੀ ਖਾ ਜੇ ਦੇਖਣਾ ਹੋਵੇ, ਮਤਲਬ ਮੈਂ ਇੱਕ ਪਿਛਲੇ ਦਿਨ ਹੀ ਦੇਖਿਆ ਵੀ ਆਹ ਮੋਗੀ ਏਰੀਏ 'ਚ ਖਾ ਕਰਕੇ ਵੀ ਲੜਕੀਆਂ ਦੇ ਕੱਦ ਨੇ ਯਾਨੀ ਚਾਰ ਚਾਰ ਫੁੱਟ ਤੋਂ ਉੱਚਾ ਕਿਸੇ ਦਾ ਹੈ ਨਹੀਂਗਾ।
ਹਾਂ ਅੱਛਾ।
ਸਾਡੇ ਛੇ ਛੇ ਫੁੱਟੇ ਜਵਾਨ ਸੀ, ਕਿੱਧਰ ਗਏ?
ਹੂੰ।
ਸਾਡਾ ਯਾਨੀ ਕਿ ਅਸਲ 'ਚ ਖਾਣ ਪਾਣ ਬਦਲ ਗਿਆ।
ਅੱਛਾ, ਇੱਕ ਗੱਲ ਮੈਂ ਪੁੱਛਣਾ ਚਾਹੂੰਗਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਡਾ ਖਾਣ ਪਾਣ ਵਿਛੜ ਗਿਆ, ਪਹਿਲਾਂ ਹੁੰਦੇ ਸੀ ਨੌਜਵਾਨ ਛੇ ਛੇ ਫੁੱਟ, ਸੱਤ ਸੱਤ ਫੁੱਟ ਦੇ, ਜਿਸ ਤਰ੍ਹਾਂ ਹੁਣ ਤੁਸੀਂ ਖਾਦ ਦੀ ਗੱਲ ਕੀਤੀ ਆ, ਬਿਨਾਂ ਖਾਦ ਤੋਂ ਮੈਂ ਸਬਜ਼ੀਆਂ ਤਿਆਰ ਕੀਤੀਆਂ, ਠੀਕ ਹੈ, ਉਹ ਛੋਟੀਆਂ ਛੋਟੀਆਂ ਰਹਿ ਗਈਆਂ, ਮੁੱਲ ਨਹੀਂ ਪਿਆ।
ਹਾਂ ਹੂੰ
ਜਿਹੜੇ ਸਪਰੇਹਾਂ ਯੂਜ਼ ਕਰਦੇ ਨੇ ਜਾਂ ਖਾਦ ਯੂਜ਼ ਕਰਦੇ ਨੇ, ਉਹ ਜਿਹੜੇ ਸੀਗੇ ਉਹਨਾਂ ਦੀ ਮੂਲੀਆਂ ਬਹੁਤ ਵੱਡੀਆਂ ਵੱਡੀਆਂ।
ਹੂੰ
ਮੰਨਦੇ ਹੋ ਕਿਤੇ ਖਾਣ ਪੀਣ ਨੂੰ ਲੈ ਕੇ ਵੀ ਜਿਹੜੇ ਲੋਕਾਂ ਦੇ ਵਿੱਚ ਬਹੁਤ ਜਿਹੜਾ ਫਰਕ ਦੇਖਣ ਨੂੰ ਮਿਲ ਰਿਹਾ, ਉਹੋ ਜਿਹੀ ਜਾਨ ਨਹੀਂ ਰਹੀ, ਉਹੋ ਜਿਹੇ ਭਲਵਾਨ ਨਹੀਂ ਰਹੇ?
ਬਿਲਕੁਲ। ਜਿਹਨੇ ਅਸਲ 'ਚ ਗੱਲ ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਜਿਹੜੀ ਜਿਹੜੀ ਖਾਣ ਪੀਣ ਦੀ ਹੈਗੀ ਉਹਦੇ 'ਚ ਦੇਖਣਾ ਜ਼ਰੂਰ ਚਾਹੀਦਾ ਵੀ ਸਾਡੀ ਸਿਹਤ ਨੂੰ ਨੁਕਸਾਨ ਤਾਂ ਨਹੀਂ ਕਰੂਗਾ, ਜਾਂ ਉਹ 'ਤੇ ਅਸੀਂ ਕੋਈ ਵਰਤੋਂ ਕਰ ਰਹੇ ਹਾਂ, ਰੇਹਾਂ ਦੀ ਸਪਰੇਆਂ ਦੀ ਵਰਤੋਂ ਕਰ ਰਹੇ ਹਾਂ, ਉਹਦਾ ਯਾਨੀ ਕਿ ਜੇ ਮਨੁੱਖੀ ਸਿਹਤ 'ਤੇ ਅਸਰ ਪੈਂਦਾ ਤੇ ਇਸ ਤੋਂ ਵੱਡਾ ਅਪਰਾਧ ਨਹੀਂ ਹੋ ਸਕਦਾ ਗਾ।
ਹਾਂ
ਸੋ ਅਸੀਂ ਮੈਂ ਇਹ ਧਾਰਿਆ ਵੀ ਨਹੀਂ, ਬਿਨਾਂ ਕਿਸੇ ਸਪਰੇਅ ਦੀ ਵਰਤੋਂ, ਬਿਨਾਂ ਕਿਸੇ ਖਾਦ ਦੀ ਵਰਤੋਂ ਤੋਂ ਆਪਦੀ ਖੇਤੀ ਤਿਆਰ ਕੀਤੀ ਹੈ। ਸੋ ਲੋਕਾਂ ਤੱਕ ਪ੍ਰਚਾਰ ਪ੍ਰਚਾਰ ਹੈ। ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਤਾਂ ਇੰਨੀ ਸਮਰੱਥਾ ਨਹੀਂ ਹੈਗੀ ਵੀ ਮੈਂ ਸਰ ਬਹੁਤ ਵੱਡੀ ਸਪਲਾਈ ਦੇ ਸਕਾਂ, ਪਰ ਜਿਹੜੇ ਮਨੁੱਖਾਂ ਨੂੰ ਯਾਨੀ ਕਿ ਜਿਹੜੇ ਆਪ ਕਿਰਤ ਕਰ ਸਕਦੇ ਹਾਂ, ਹੱਥੀਂ ਸੋਚ ਸਮਝ ਸਕਦੇ ਹਾਂ ਉਹਦੇ ਬਾਰੇ ਚੰਗਾ ਮਾੜਾ, ਉਹਨਾਂ ਨੂੰ ਚਾਹੀਦਾ ਇਹ ਹੈ ਵੀ ਮਤਲਬ ਆਪਦੇ ਜਿਹੜੇ ਖਾਣ ਜੋਗਾ ਜ਼ਰੂਰ ਤਿਆਰ ਕਰਨ।
ਹੂੰ
ਪਿੰਡਾਂ ਦੇ ਵਿੱਚ ਕਲਚਰ ਬਣ ਗਿਆ ਕਿ ਅਗਲੇ ਜਿਹੜੇ ਪੰਜਾਹ ਪੰਜਾਹ ਕਿੱਲੇ ਦੇ ਮਾਲਕ ਹੈ, ਆਪਦੇ ਮਤਲਬ ਖੇਤੀ ਉਹ ਸਬਜ਼ੀ ਨਹੀਂ ਪੈਦਾ ਕਰਦੇ ਗੇ, ਬਾਜ਼ਾਰ ਦੇ ਮੁੱਲ ਲੈ ਕੇ ਆਉਂਦੇ ਆ।
ਅੱਛਾ, ਇੱਕ ਮੈਂ ਗੱਲ ਤੁਹਾਡੀ, ਹਾਂ, ਇੱਕ ਗੱਲ ਮੈਂ ਤੁਹਾਡੀ ਕੱਟਣੀ ਚਾਹੂੰਗਾ। ਟ੍ਰੈਂਡ ਆ ਗਿਆ ਅੱਜ ਕੱਲ੍ਹ, ਯੂਥ ਜਿਹੜਾ ਬਹੁਤ ਮਤਲਬ ਅਲੱਗ ਹੋ ਗਿਆ, ਉਹ ਗੱਲਬਾਤ ਨਹੀਂ ਰਹੀ, ਦੁਨੀਆ ਚੇਂਜ ਹੋ ਗਈ, ਹਨਾ?
ਬਿਲਕੁਲ।
ਤੇ ਤੁਸੀਂ ਜਿੱਦਾਂ ਕਿਹਾ ਕਿ ਮੈਂ ਬਿਜਲੀ ਮਹਿਕਮੇ 'ਚ ਰਿਟਾਇਰ ਹੋਇਆ, ਬੇਟਾ ਤੁਹਾਡਾ ਸੌਫਟ ਇੰਜੀਨੀਅਰ ਹੈ, ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਮੈਂ ਆਹ ਕੰਮ ਕਰਾਂਗਾ ਤੇ ਲੋਕ ਮੈਨੂੰ ਕੀ ਕਹਿਣਗੇ? ਕਿਉਂਕਿ ਕਈ ਲੋਕ ਸੋਚਦੇ ਨੇ ਕਿ ਮੈਂ ਛੋਟਾ ਕੰਮ ਨਹੀਂ ਕਰਨਾ ਜੇ ਮੈਂ ਵਧੀਆ ਮੁਕਾਮ ਹਾਸਲ ਕਰ ਲਿਆ।
ਅਸਲ ਕੀ ਹੈ, ਬੰਦੇ ਦੀ ਸਭ ਤੋਂ ਵੱਡੀ ਜਿਹੜੀ ਅਮੀਰੀ ਹੈ ਉਹ ਵਿਚਾਰਾਂ ਦੇ ਆਧਾਰ ਤੇ ਹੁੰਦੀ ਹੈ। ਜਾਇਦਾਦ, ਜ਼ਮੀਨ ਜਾਇਦਾਦ ਤਾਂ ਬਹੁਤ ਛੋਟੀ ਚੀਜ਼ ਹੈ ਜਿਹਦੇ ਵਿਚਾਰਾਂ ਦੀ ਅਮੀਰੀ ਹੈ। ਔਰ ਵਿਚਾਰਾਂ ਦੀ ਅਮੀਰੀ ਸਾਡੀ ਇਹ ਕਹਿੰਦੀ ਹੈ ਵੀ ਕਿਰਤ ਕਰਨਾ ਸਾਡੇ ਗੁਰੂਆਂ ਨੇ ਸਿਖਾਇਆ, ਕਿਰਤ ਦਾ ਕੋਈ ਮਿਹਣਾ ਨਹੀਂ ਗਾ।
ਹਾਂ ਹਾਂ
ਸੋ ਹੱਥੀਂ ਕਿਰਤ ਕਰਕੇ ਤੇ ਜਾਣੀ ਕਿ ਵੰਡ ਛਕਣਾ, ਕਿਰਤ ਮਤਲਬ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨਾ, ਇਹ ਮੇਨ ਜਿਹੜੇ ਸਿਧਾਂਤ ਸਾਡੇ ਦੱਸੇ ਗਏ ਸਾਡੇ ਗੁਰੂਆਂ ਵੱਲੋਂ। ਸੋ ਉਸੇ ਸਿਧਾਂਤ ਨੂੰ ਲੈ ਕੇ ਹੀ ਮਿਹਨਤ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਮੈਂ ਹੱਥੀਂ ਮਿਹਨਤ ਕੀਤੀ ਹੈ ਆਪਦੀ, ਜਾਣੀ ਕਿ ਖੇਤੀ ਜਿਹੜੀ ਤਿੰਨ ਕੁ ਏਕੜ ਦੀ ਹੈਗੀ ਹੈ, ਉਹ ਮਤਲਬ ਲਗਭਗ ਆਪਦੀ ਖੁਦ ਦੀ ਮਿਹਨਤ 'ਤੇ ਕੀਤੀ ਤਿਆਰ।
ਹਾਂ ਹਾਂ।
ਬਹੁਤੀ ਮਸ਼ੀਨਰੀ ਵੀ ਕੋਈ ਏਡੀ ਆਪਣੇ ਕੋਲ ਹੈ ਨਹੀਂ ਸਾਧਨ। ਸੋ ਉਸ ਤੋਂ ਬਾਅਦ ਅਗਲੀ ਗੱਲ ਹੈ ਵੀ ਜਿਹੜਾ ਹੈਗਾ ਮਿਹਣੇ ਵਾਲੀ ਗੱਲ ਹੈ, ਇਹ ਬੰਦੇ ਦੇ ਮਨ 'ਚ ਥੋੜ੍ਹਾ ਜਿਹਾ ਹੁੰਦਾ ਵੈਸੇ ਵੀ ਯਾਰ ਆਪਾਂ ਆਹ ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਸਾਨੂੰ ਤੋੜਨਾ ਚਾਹੀਦਾ, ਕਿਉਂਕਿ ਨੇਚਰ ਦੇ ਨਾਲ ਜਾਂ ਹਾਲਾਤਾਂ ਦੇ ਮੁਤਾਬਕ ਜਿਹੜਾ ਨਹੀਂ ਚੱਲਦਾ ਗਾ ਉਹ ਮਤਲਬ ਅੜ ਨਹੀਂ ਸਕਦਾ ਗਾ, ਉਹਨੂੰ ਵਕਤ ਆ ਜਿਹੜਾ ਉਹਨੂੰ ਬਰਬਾਦ ਕਰ ਦਿੰਦਾ।
ਅੱਛਾ ਬਾਪੂ, ਮੰਨਦੇ ਹੋ ਇਸ ਗੱਲ ਨੂੰ ਕਿ ਜਿਸ ਤਰ੍ਹਾਂ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡੀ ਉਮਰ ਦੇ ਜਿਹੜੇ ਹੁਣ ਬਜ਼ੁਰਗ ਨੇ ਉਹ ਘਰਾਂ ਦੇ ਵਿੱਚ ਰੈਸਟ ਕਰਦੇ ਨੇ, ਔਰ ਤੁਸੀਂ ਐਡੇ ਵਧੀਆ ਮਹਿਕਮੇ 'ਚੋਂ ਛੱਡ ਹੁਣ ਰਿਟਾਇਰ ਹੋਣ ਤੋਂ ਬਾਅਦ ਵੀ ਮਿਹਨਤ ਕਰ ਰਹੇ ਹੋ, ਔਰ ਖਾਸ ਕਰ ਜੇਕਰ ਮੈਂ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕਰਾਂ ਜਿਹੜੇ ਨਸ਼ਾ ਕਰਦੇ ਨੇ ਜਾਂ ਕੰਮ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮਤਲਬ ਅਸਲ ਤਾਂ ਗੱਲ ਜਾਣੀ ਜਦੋਂ ਵਿਚਾਰਧਾਰਕ ਤੌਰ 'ਤੇ ਬੰਦਾ ਕਮਜ਼ੋਰ ਹੁੰਦਾ, ਨਸ਼ੇ ਦੀ ਲੋੜ ਤਾਂ ਉਹਨੂੰ ਪੈਂਦੀ ਹੈ, ਯਾਨੀ ਕਿ ਜਦੋਂ ਅੰਦਰ ਵਿੱਚ ਬੰਦੇ ਦੇ ਵਿਚਾਰਾਂ ਦਾ ਰਸ ਕਮਜ਼ੋਰ ਹੋ ਜਾਂਦੀ ਹੈ। ਸੋ ਆਹੀ ਗੱਲ ਹੈ ਜਿਹੜੀ ਵਿਚਾਰਾਂ ਦੀ ਕਮਜ਼ੋਰੀ ਅਸਲ 'ਚ ਬਹੁਤ ਕਮਜ਼ੋਰੀ ਕਹਿ ਸਕਦੇ ਹਾਂ। ਸਾਨੂੰ ਆਪਦੇ ਵਿਰਸੇ ਨੂੰ, ਦੁੱਲਾ ਭੱਟੀ ਦਾ ਇਤਿਹਾਸ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਹੈ, ਗੁਰੂ ਨਾਨਕ ਦੇਵ ਜੀ ਦਾ, ਸਾਡੀ ਸਿੱਖ ਪਰੰਪਰਾਵਾਂ ਨੇ, ਸਾਡੀ ਹੋਰ ਬਹੁਤ ਸਾਰਾ ਸਾਂਝਾ ਕਲਚਰ ਹੈ ਪੰਜਾਬੀਆਂ ਦਾ, ਉਹਨੂੰ ਸਾਨੂੰ ਨੌਜਵਾਨਾਂ ਨੂੰ ਮਤਲਬ ਚਾਹੀਦਾ ਕਿ ਵਾਚਣ, ਉਹਨੂੰ ਪੜ੍ਹਨ, ਉਹ ਤੋਂ ਸੇਧ ਲੈਣ, ਆਪਦੇ ਮਨ ਨੂੰ ਸਟਰੋਂਗ ਕਰਨ।
ਹੂੰ
ਪੰਜਾਬ ਦੀ ਧਰਤੀ ਤੋਂ ਵਧੀਆ ਧਰਤੀ ਕਿਤੇ ਹੈ ਨਹੀਂ ਦੁਨੀਆ 'ਤੇ।
ਹੈ ਨਹੀਂ ਕਿਤੇ।
ਸੋ ਜੇ ਅਸੀਂ ਸੋਚਦੇ ਵੀ ਬਾਹਰ ਜਾ ਕੇ ਸੌਖੇ ਹੋ ਜਾਂਗੇ, ਨਹੀਂ।
ਹੂੰ
ਔਰ ਬਹੁਤ ਸਾਰੀ ਟੈਕਨੋਲੋਜੀ ਹੈ ਇੱਥੇ, ਅਸੀਂ ਉਹਨੂੰ ਅਪਣਾ ਸਕਦੇ ਹਾਂ। ਜਿਵੇਂ ਸੋਫਟਵੇਅਰ ਟੈਕਨੋਲੋਜੀ ਹੈ, ਬੇਟੇ ਦਾ ਸੀਗਾ ਨੰਬਰ ਪੰਜਾਬ ਪੁਲਿਸ 'ਚ ਆਉਂਦਾ ਸੀਗਾ, ਪਰ ਮੈਂ ਕਿਹਾ ਨਹੀਂ, ਜਿਹੜੀ ਆਹ ਟੈਕਨੋਲੋਜੀ ਹੈ, ਸੋਫਟਵੇਅਰ ਟੈਕਨੋਲੋਜੀ ਹੈ, ਅੱਜ ਦੇ ਯੁੱਗ ਦਾ ਇਹ ਮਤਲਬ ਫਿਊਚਰ ਹੈ।
ਅੱਛਾ,
ਇਹ
ਇੱਕ ਇੱਕ ਤੁਸੀਂ ਬਾਹਰ ਦੀ ਗੱਲ ਕੀਤੀ ਹੈ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਯੂਥ ਦਾ ਬਾਹਰ ਵੱਲ ਨੂੰ ਧਿਆਨ ਹੈ, ਲੋਕ ਬਾਹਰ ਵੱਲ ਨੂੰ ਜਾ ਰਹੇ ਹੋ। ਮੰਨਦੇ ਹੋ ਕਿ ਜੇਕਰ ਮੈਂ ਬਾਹਰਲੇ ਸਟੇਟ ਦੀ ਗੱਲ ਕਰਾਂ ਜਾਂ ਪ੍ਰਵਾਸੀ ਵੀ ਇੱਥੇ ਆ ਕੇ ਕੰਮ ਕਰ ਰਹੇ ਨੇ, ਛੋਟਾ ਕੰਮ ਕਰਦੇ ਨੇ, ਜ਼ਿਆਦਾਤਰ ਤੁਸੀਂ ਦੇਖੋਗੇ ਸਬਜ਼ੀਆਂ ਵੇਚਦੇ, ਰੇਹੜੀਆਂ ਲਾਉਂਦੇ ਨੇ, ਆਪਣੇ ਨੌਜਵਾਨਾਂ ਨੂੰ ਇੱਥੇ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ। ਕਹਿੰਦੇ ਨਾ ਕਿ ਕੰਮ ਜਿਹੜਾ ਮਰਜ਼ੀ ਹੋਵੇ, ਸ਼ਰਮ ਨਹੀਂ ਕਰਨੀ ਚਾਹੀਦੀ। ਹੁਣ ਤੁਸੀਂ ਵੀ ਕਰ ਰਹੇ ਹੋ, ਕੋਈ ਸ਼ਰਮ ਨਹੀਂ ਹੈਗੀ।
ਹਾਂ ਨਹੀਂ, ਕਿਰਤ ਕਰਨੀ ਚਾਹੀਦੀ ਹੈ, ਇਹ ਮਤਲਬ ਥੋੜ੍ਹੀ ਜਿਹੀ ਰਵਾਇਤਾਂ ਤੋੜਨੀਆਂ ਚਾਹੀਦੀਆਂ ਆ।
ਜਿਹੜਾ ਮਤਲਬ ਆਹ ਹੈਗਾ ਵੀ ਪ੍ਰਵਾਸੀ ਆ ਕੇ ਇੱਥੇ ਕੰਮ ਕਰਦੇ ਨੇ, ਉਹ ਆਪਦੇ ਹੱਕ ਦੀ ਕਰਦੇ ਨੇ, ਆਪਦੇ ਹੱਥੀਂ ਕਿਰਤ ਕਰਦੇ ਨੇ, ਆਪਦੇ ਹੱਕ ਦੀ ਰੋਟੀ ਖਾਂਦੇ ਨੇ। ਤੇ ਸੋ ਸਾਡੇ ਜਿਹੜੇ ਕੁਛ ਲੋਕਾਂ ਦਾ ਸੁਭਾਅ ਬਣ ਗਿਆ ਵੀ ਉਹ ਮਿਹਨਤ ਕਰਕੇ ਘੱਟ ਖੁਸ਼ ਨੇ, ਮਤਲਬ ਉਲਾਂਭਾ ਦੇਣਾ ਅਸੀਂ ਜਾਣਦੇ ਜ਼ਿਆਦਾ। ਸੋ ਮੈਂ ਜਿਹੜੀ ਮਜ਼ਦੂਰ ਕਿਸਾਨ ਲੋਕ ਲਹਿਰ ਰਜਿਸਟਰਡ ਐਨ ਜੀ ਓ ਹੈ, ਜਿਹਦੇ ਵਿੱਚ ਸਾਡੇ ਅਸੀਂ ਇਹ ਮਤਲਬ ਪ੍ਰਚਾਰ ਕਰ ਰਹੇ ਹਾਂ ਵੀ ਲੋਕਾਂ ਨੂੰ ਜਾਣੀ ਕਿ ਮਿਹਨਤ ਕਰਨੀ ਚਾਹੀਦੀ ਹੈ, ਇੱਕ ਸਾਂਝਾ ਕਲਚਰ ਹੈ ਪੰਜਾਬ ਦਾ, ਉਹਨੂੰ ਉਭਾਰਨਾ ਚਾਹੀਦਾ, ਜਿਹੜਾ ਬਾਹਰ ਜਾਣ ਵਾਲਾ ਰੁਝਾਨ ਉਹਨੂੰ ਰੋਕ ਉਹਨੂੰ ਰੋਕਿਆ ਜਾਣਾ ਚਾਹੀਦਾ। ਪੰਜਾਬ ਖਾਲੀ ਹੋ ਰਿਹਾ, ਯਾਨੀ ਕਿ ਮਤਲਬ ਕਹਿਣ ਦਾ ਭਾਵ ਹੈ, ਪਰ ਉਹਦੇ ਨਾਲ ਜੁੜ ਕੇ ਇਹ ਵੀ ਅਸਲ 'ਚ ਅਸੀਂ ਵਿਚਾਰਧਾਰਕ ਤੌਰ 'ਤੇ ਕਮਜ਼ੋਰ ਹੋ ਰਹੇ ਹਾਂ। ਮਤਲਬ ਵਿਦੇਸ਼ਾਂ 'ਚ ਤਾਂ ਸ਼ੁਰੂ ਤੋਂ ਲੋਕ ਜਾਂਦੇ ਸੀਗੇ, ਅਸਲ ਅਸਲ 'ਚ ਬੌਧਿਕ ਲੈਵਲ ਲੈਵਲ 'ਤੇ ਜਾਣੀ ਕਿ ਕਮਜ਼ੋਰ ਹੋ ਰਹੇ ਹਾਂ। ਉਹ ਆਪਦੇ ਮਨਾਂ ਨੂੰ, ਆਪਦੇ ਵਿਚਾਰਾਂ ਨੂੰ ਸਟਰੋਂਗ ਕਰਨਾ ਚਾਹੀਦਾ।
ਬੇਟਾ ਤੁਹਾਡਾ ਫਿਰ ਸੌਫਟ ਇੰਜੀਨੀਅਰ ਹੈ, ਇੱਧਰ ਲੁਧਿਆਣੇ ਕਿੱਦਾਂ ਤੁਹਾਡੀ ਮਦਦ ਕਰਨ ਆਇਆ ਸੀ? ਛੁੱਟੀਆਂ 'ਚ ਆਇਆ, ਕਿੱਦਾਂ ਆਇਆ?
ਮਤਲਬ ਅਸਲ ਤਾਂ ਜਿਹੜੀ ਮੈਂ ਉਹ ਗੱਲ ਕੀਤੀ ਹੈ ਵੀ ਮਜ਼ਦੂਰ ਕਿਸਾਨ ਲੋਕ ਰਹੇ ਜਿਹੜੀ ਐਨ ਜੀ ਓ ਰਜਿਸਟਰਡ ਹੈ, ਉਹਦਾ ਅਸਲ 'ਚ ਪ੍ਰਚਾਰ ਅਸੀਂ ਕਰਦੇ ਹਾਂ। ਮਤਲਬ ਸਵੱਛਤਾ ਕਿਵੇਂ ਰਹੂਗੀ, ਪਿੰਡ ਕਿਵੇਂ ਬਦਲਣਗੇ, ਸਾਡਾ ਇੱਕ ਪੂਰੀ ਲਾਈਨ ਹੈ, ਯਾਨੀ ਕਿ ਵੀ ਜੇ ਲੋਕ ਜਾਗਣਗੇ ਤਾਂ, ਜਿਹੜੀ ਜੇ ਅਸੀਂ ਆਪਦੇ ਵਿਚਾਰਧਾਰਕ ਤੌਰ 'ਤੇ ਤਕੜੇ ਹੋਵਾਂਗੇ ਤੇ ਤਾਂ ਹੀ ਅਸੀਂ ਕੁਛ ਨਾ ਕੁਛ ਹਾਸਲ ਕਰ ਸਕਦੇ ਹਾਂ, ਤਾਂ ਹੀ ਅਸੀਂ ਇਹਨਾਂ ਹਾਲਾਤਾਂ ਨਾਲ ਭਿੜ ਸਕਦੇ ਹਾਂ ਜੋ ਮੌਜੂਦਾ ਹਾਲਾਤ ਨੇ। ਸੋ ਬਾਹਰ ਜਾਣ ਵਾਲਾ ਰੁਝਾਨ ਵੀ ਤਾਂ ਹੀ ਰੁਕ ਸਕਦਾ ਜੇ ਲੋਕਾਂ ਨੂੰ, ਨੌਜਵਾਨਾਂ ਨੂੰ ਸੇਧ ਮਿਲੇ ਕੋਈ। ਸੋ ਸਾਨੂੰ ਜਾਣੀ ਕਿ ਇਸ ਤਰ੍ਹਾਂ ਦਾ ਰਾਹ ਅਪਣਾਉਣਾ ਚਾਹੀਦਾ ਵੀ ਜ਼ਹਿਰ ਮੁਕਤ ਖੇਤੀ ਕਰਨੀ ਚਾਹੀਦੀ ਹੈ, ਕਿਰਤ ਕਰਨ 'ਚ ਹੁਸ਼ਿਆਰ ਰੱਖਣਾ ਚਾਹੀਦਾ, ਆਪਸੀ ਭਾਈਚਾਰਾ ਬਣਾਉਣਾ ਚਾਹੀਦਾ। ਜਿਹੜੇ ਕੋਈ ਪ੍ਰਵਾਸੀ ਜਾਂ ਆਵਾਸੀ ਸਾਰੇ ਮਤਲਬ ਇੱਕ ਹੀ ਨੇ, ਮਨੁੱਖ ਦਾ ਮਨੁੱਖ ਹੈ, ਜਾਣੀ ਕਿ ਸਿੱਖਾਂ ਗੁਰੂ ਸਿੱਖ ਧਰਮ ਦੇ ਵਿੱਚ ਇਹ ਪਰੰਪਰਾਵਾਂ ਹੈਗੀਆਂ ਸਾਡੀਆਂ ਵੀ ਸਾਂਝੀਵਾਲਤਾ ਦਾ ਅਸੀਂ ਸੁਨੇਹਾ ਦਿੰਦੇ ਹਾਂ, ਸਾਨੂੰ ਉਹਨੂੰ ਬਣਾਉਣਾ ਚਾਹੀਦਾ ਉਹ ਰਾਹ।
ਸੋ ਇਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ, ਉਹ ਵੀ ਮੌਕੇ ਤੇ ਮੌਜੂਦ ਹੈ। ਛੋਟਾ ਜਿਹੜਾ ਸਟਾਲ ਹੈ ਉਹ ਲਾਇਆ ਸੌਫਟ ਇੰਜੀਨੀਅਰ ਹੋਣ ਦੇ ਬਾਵਜੂਦ ਦਿੱਲੀ ਤੋਂ, ਹਾਲਾਂਕਿ ਛੁੱਟੀਆਂ ਨੇ, ਉਸ ਤੋਂ ਬਾਅਦ ਆਪਣੇ ਫਾਦਰ ਸਾਹਿਬ ਦੇ ਕੰਮ ਦੇ ਵਿੱਚ ਹੱਥ ਵੰਡਾ ਰਹੇ ਨੇ। ਵੀਰੇ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬੜੀ ਵਧੀਆ ਵਾਹ ਵਾਹ ਦੇਣੀ ਚਾਹੂੰਗਾ, ਸੌਫਟ ਇੰਜੀਨੀਅਰ ਹੋਣ ਦੇ ਨਾਲ ਵੀ ਤੁਸੀਂ ਆਪਣੇ ਫਾਦਰ ਸਾਹਿਬ ਦਾ ਹੱਥ ਵੰਡਾ ਰਹੇ ਹੋ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੈਂ ਦੇਖਦਾ ਕਿ ਜਿਹੜੇ ਲੋਕ ਉਪਲਬਧੀਆਂ ਪਾ ਲੈਂਦੇ ਨੇ, ਵੱਡੇ ਵੱਡੇ ਲੈਵਲ ਤੇ ਜੇਕਰ ਕੰਮ ਕਰਦੇ ਨੇ, ਕਹਿੰਦੇ ਅਸੀਂ ਛੋਟਾ ਕੰਮ ਨਹੀਂ ਕਰਨਾ, ਸਾਨੂੰ ਸ਼ਰਮ ਆਉਂਦੀ ਹੈ।
ਹਾਂਜੀ ਹਾਂਜੀ ਨਹੀਂ ਵੀਰੇ, ਦੇਖੋ ਮੈਂ ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਕੰਮ ਦਾ ਕੰਮ ਹੀ ਹੁੰਦਾ, ਵੀ ਛੋਟੀ ਵੱਡੀ ਤਾਂ ਬੰਦੇ ਦੀ ਸੋਚ ਹੁੰਦੀ ਹੈ, ਉਵੇਂ ਮੈਂ ਸੋਚਦਾ ਵੀ ਇਹ ਕੰਮ ਆਪਣਾ ਆਪ ਦਾ ਕੰਮ ਹੈ। ਜਿਵੇਂ ਕੁਛ ਵੀ ਲੈ ਲਓ ਤੁਸੀਂ, ਜੇ ਕਿਸੇ ਦੇ ਅੰਡਰ ਜਿਵੇਂ ਮੈਂ ਜੋਬ ਕਰਦਾ, ਭਲੇ ਮੈਂ ਅੱਛੀ ਵਧੀਆ ਸੈਲਰੀ ਮਿਲਦੀ, ਪਰ ਮੈਂ ਤਾਂ ਹੈ ਕਿਸੇ ਦੇ ਅੰਡਰ। ਹੁਣ ਆਪਾਂ ਭਾਵੇਂ ਇੱਥੇ ਸੜਕ 'ਤੇ ਖੜ੍ਹੇ ਹਾਂ, ਪਰ ਆਪ ਦਾ ਕੰਮ ਹੈ ਜੀ।
ਆਪ ਦਾ ਕੰਮ।
ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਆਪਦੇ ਹੱਥੀਂ ਕੰਮ ਕਰਨਾ ਚਾਹੀਦਾ। ਅਤੇ ਅਪ ਮੈਨੂੰ ਸ਼ੌਂਕ ਸੀਗਾ ਖੇਤੀਬਾੜੀ ਦਾ, ਅਤੇ ਆਪਾਂ ਨਾਲ ਆਰਗੈਨਿਕ ਸਬਜ਼ੀ ਬੀਜੀ, ਸਾਰਾ ਕੁਛ ਕੀਤਾ। ਹੁਣ ਆਪਾਂ ਨਾਲ ਖਵਾ ਵੀ ਰਹੇ ਹਾਂ ਜੀ। ਬਹੁਤ ਹੀ ਮਿਨੀਮਲ ਜਿਹੇ ਪੈਸੇ ਰੱਖੇ ਆ, ਅਤੇ ਯਾਨੀ ਕਿ ਕੁਲਚੇ ਛੋਲਿਆਂ ਨਾਲੋਂ ਜ਼ਿਆਦਾ ਸਸਤਾ ਆਪਣਾ ਕੰਮ ਹੈ।
ਕੀ ਰੇਟ ਹੈ?
ਬਸ ਪੰਜਾਹ ਕੁ ਰੁਪਏ ਦੇ ਵਿੱਚ ਹੀ ਹੈ।
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ,
ਦੋ ਮੱਕੀ ਦੀਆਂ ਰੋਟੀਆਂ ਜੀ, ਸਾਗ ਭਾਵੇਂ ਦੋ ਵਾਰੀ ਪਵਾ ਲਓ, ਤਿੰਨ ਵਾਰੀ ਪਵਾ ਲਓ।
ਯਾਰ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਚੰਗਾ ਮਿਲ ਰਿਹਾ ਜੀ, ਪਰ ਦੇਖੋ ਜਿਵੇਂ ਜਿਵੇਂ ਤੁਸੀਂ ਜਿੰਨੇ ਮਰਜ਼ੀ ਜੀ ਅੱਛੇ ਹੋ ਜਾਓ, ਇਲਾਕੇ ਚਲੇ ਜਾਓ, ਪਰ ਕੁਛ ਲੋਕ ਇਹੋ ਜਿਹੇ ਆ ਜਾਂਦੇ ਆ। ਆ ਹੁਣੇ ਇੱਕ ਮਿੰਟ ਪਹਿਲਾਂ ਹੀ ਮੇਰੇ ਕੋਲੇ ਆਏ ਨੇ, ਤੁਹਾਨੂੰ ਇੱਕ ਇਨਸੀਡੈਂਟ ਦਿਖਾਉਣਾ ਹੁਣੇ, ਉਹ ਦਿਖਾਇਓ ਮਾੜਾ ਜਿਹਾ ਜੀ।
ਵੀਹ ਰੁਪਏ।
ਉਹ ਵੀਹ ਰੁਪਏ ਥੱਲੇ ਡਿੱਗੇ ਪਏ ਆ ਤਾਰਾਂ ਤੋਂ ਪਰਲੋਂ ਪਾਸੇ। ਇੱਕ ਮਾਈ ਨੇ ਮੰਗਿਆ ਪਲੇਟ ਦੇ ਦਿਓ, ਦੇ ਤੇ ਪੈਸੇ ਸਿੱਟ ਕੇ ਭੱਜ ਗਏ। ਤੇ ਜੇ ਮੈਂ ਹੁਣ ਮਾਈ ਨੂੰ ਮੈਂ ਫੜ ਲੈਂਦਾ ਤਾਂ ਤੁਸੀਂ ਕਹਿਣਾ ਸੀ ਵੀ ਦੇਖੋ ਦਿੰਦੇ ਨਹੀਂ ਪਏ, ਦਿੰਦੇ ਨਹੀਂ ਪਏ। ਤੇ ਉਹ ਮਾਈ ਹੁਣ ਬੇਇੱਜ਼ਤੀ ਕਰਕੇ ਗਈ ਹੈ।
ਹਾਂ, ਅੱਛਾ,
ਤੇ ਦੱਸੋ ਇਹਨੂੰ ਕੀ ਕਹੋਗੇ ਫਿਰ? ਤੁਸੀਂ ਕਹਿੰਦੇ ਵੀ ਬੰਦੇ ਕੰਮ ਕਿਉਂ ਨਹੀਂ ਕਰਦੇ? ਇਹ ਤਾਂ ਨਹੀਂ ਕਰਦੇ ਜਾਂ ਕੁਛ ਲੋਕ ਕਰਨ ਨਹੀਂ ਦਿੰਦੇ।
ਹਾਂ, ਅੱਛਾ, ਹੂੰ,
ਤੜਕੇ ਦੇ ਚੰਗੇ ਭਲੇ ਹਾਂਜੀ ਹਾਂਜੀ ਕਰਕੇ ਆਪਾਂ ਦੇਵ ਸੇਵਾ ਕਰੀ ਜਾਂਦੇ ਆ।
ਅੱਛਾ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੀਹ ਰੁਪਏ ਸੁੱਟ ਕੇ ਚਲੇ ਗਏ, ਇਹ ਇੱਕ ਇਹ ਵੀ ਮੈਸੇਜ ਹੈ ਨਾ ਕਿ ਤੁਸੀਂ ਆਪਣੀ ਅੱਖੀ ਵੀ ਦੇਖਿਆ ਹੋਣਾ, ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ, ਹੱਟੇ ਖੱਟੇ ਨੌਜਵਾਨ ਹੁੰਦੇ ਨੇ ਕਈ, ਬਿਲਕੁਲ ਵਧੀਆ, ਹੱਥ ਪੈਰ ਸਲਾਮਤ, ਉਸ ਦੇ ਬਾਵਜੂਦ ਲੋਕਾਂ ਦੇ ਅੱਗੇ ਹੱਥ ਪਸਾਰਦੇ ਨੇ।
ਹਾਂਜੀ,
ਇਹ ਨਹੀਂ ਮਿਹਨਤ ਕਰ ਲਈਏ, ਲੇਕਿਨ ਨਸ਼ਾ ਆਪਾਂ ਕਰਨਾ ਹੈ, ਘਰਦਿਆਂ ਦੀ ਨਹੀਂ ਸੇਵਾ ਕਰਨੀ।
ਦੇਖੋ ਉਹ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦੇ ਆ ਜੀ, ਡੀਮੋਟੀਵੇਟ ਹੋ ਜਾਂਦੇ।
ਹਾਂ,
ਜਿਵੇਂ ਹੁਣ ਮੰਨ ਲਓ ਮੇਰਾ ਘਰ ਹੀ ਇੱਥੋਂ ਚੱਲਦਾ ਹੁੰਦਾ ਤੇ ਜੇ ਚਾਰ ਬੰਦੇ ਮੇਰੇ ਨਾਲ ਆਈਂ ਕਰ ਜਾਣ ਤਾਂ ਮੈਨੂੰ ਲੱਗਦਾ ਮੈਂ ਕੱਲ੍ਹ ਆਊਂਗਾ ਹੀ ਨਹੀਂ।
ਹੂੰ, ਹਾਂ,
ਤੇ ਤੁਸੀਂ ਇਹ ਦੇਖੋ ਫਿਰ ਜੇ ਮੈਂ ਕੁਛ ਕਹਿੰਦਾ ਜਾਂ ਉਹਨਾਂ ਤੋਂ ਖੋਹੰਦਾ ਪਲੇਟ ਵਾਪਸ ਦੇ ਦਿਓ, ਤਾਂ ਚਾਰ ਬੰਦਿਆਂ ਨੇ ਕਹਿਣਾ ਸੀ ਦੇਖ ਲੈ ਬੁੜੀ ਤੋਂ ਖੋਹ ਲਿਆ।
ਹਾਂ, ਹਾਂ,
ਤੇ ਇੰਨਾ ਨਹੀਂ ਪਤਾ ਵੀ ਇਹ ਬੇਇੱਜ਼ਤੀ ਹੈ ਜੀ ਇਹ।
ਬਿਲਕੁਲ।
ਵੀ ਦੱਸੋ ਮੈਂ ਕੋਈ ਮਾੜਾ ਕਰ ਰਿਹਾ?
ਹੂੰ
ਪੰਜਾਹ ਰੁਪਏ 'ਚ ਸਗੋਂ ਕੁਲਚੇ ਛੋਲੇ ਵਾਲੇ ਖਾਣਗੇ, ਨਾਲੇ ਉੱਥੇ ਜੁੱਠੇ ਮਿੱਠੇ ਹੱਥ ਖਾਣਗੇ। ਸਿਆਣੀ ਬਿਆਣੀ ਬੁੜੀ ਹੈ, ਜਲਦੀ ਦੇ ਦੇ, ਜਲਦੀ ਦੇ ਦੇ, ਮੈਂ ਦੇ ਦਾਂ।
ਹੂੰ
ਦੇ ਆਹ ਤੁਸੀਂ ਦੁਬਾਰਾ ਫਿਰ ਦਿਖਾ ਦਿਓ ਭਾਵੇਂ ਇਹਨੂੰ।
ਹੂੰ ਵੀਹ ਰੁਪਏ।
ਮੈਂ ਦੱਸੋ ਇਹਨੂੰ ਇਨਸਲਟ ਨਹੀਂ ਕੀ?
ਹੂੰ,
ਤੇ ਤਾਂ ਹੀ ਲੋਕੀ ਇੱਥੇ ਬਾਹਰ ਜਾਂਦੇ ਆ ਜੀ। ਫਿਰ ਯੂਥ ਨੂੰ ਇਹੀ ਮੈਸੇਜ ਹੈ ਕਿ ਕੁਛ ਨਾ ਕੁਛ ਗੰਦੇ ਲੋਕ ਹਮੇਸ਼ਾ ਹੀ ਰਹਿਣਗੇ, ਉਹ ਸੁਧਰ ਨਹੀਂ ਸਕਦੇ।
ਤੇ ਯੂਥ ਨੂੰ ਕੀ ਮੈਸੇਜ ਦੋਗੇ? ਹਾਂ, ਮਿਹਨਤ ਬਾਰੇ ਕੀ ਕਹੋਗੇ ਯੂਥ ਨੂੰ, ਔਰ ਜਿਹੜੇ ਲੋਕ ਬਾਹਰ ਵੱਲ ਜ਼ਿਆਦਾ ਧਿਆਨ ਆ ਉਹਨਾਂ ਨੂੰ ਕੀ ਕਹੋਗੇ?
ਬਟ ਤੁਸੀਂ ਬਾਹਰ ਵੱਲ ਸਿਰਫ ਆਹੀ ਹੈ ਜੀ ਵੀ ਬਾਹਰ ਵੀ ਜਾ ਕੇ ਮਿਹਨਤ ਕਰਨੀ ਪੈਣੀ ਹੈ।
ਹੂੰ
ਜਾਂ ਤਾਂ ਕੋਈ ਆਪਾਂ ਨੂੰ ਉੱਥੇ ਐਂ ਕਹਿ ਦੇ ਕਿ ਮੈਂ ਤਾਂ ਉੱਥੇ ਜੀ ਆਰਾਮ ਕਰਦਾ ਤੇ ਡਾਲਰ ਡਿੱਗੀ ਜਾਂਦੇ ਆ, ਤਾਂ ਮੈਨੂੰ ਲੱਗਦਾ ਜਾਣਾ ਚਾਹੀਦਾ।
ਹੂੰ
ਤੇ ਜੇ ਆਪਾਂ ਜਾ ਕੇ ਮਿਹਨਤ ਹੀ ਕਰਨੀ ਹੈ ਤਾਂ ਮਿਹਨਤ ਇੱਕ ਵਾਰੀ ਇੱਥੇ ਸਟਾਰਟ ਜ਼ਰੂਰ ਕਰਕੇ ਦੇਖੋ ਜੀ ਆਪਣੀ
ਕਹਿੰਦੇ ਨਾ ਕਿ ਜਿਸ ਬੰਦੇ ਨੇ ਮਿਹਨਤ ਕਰਨੀ ਹੈ ਉਹਦਾ ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ, ਹਨਾ
ਇੱਥੇ ਅਮਰੀਕਾ ਜੀ। ਦੇਖੋ ਜਿਵੇਂ ਆਪਾਂ ਦੇਖੋ ਦੇਖੋ ਗੱਲਾਂ ਕਰਨ ਨੂੰ ਤਾਂ ਬਹੁਤ ਗੱਲਾਂ ਕਰੀ ਜਾਂਦੇ ਵੀ ਬਾਹਰਲੇ ਪ੍ਰਵਾਸੀ ਇੱਥੇ ਆ ਗਏ, ਜ਼ਮੀਨਾਂ ਲੈ ਗਏ, ਜ਼ਮੀਨਾਂ ਲੈ ਗਏ। ਦੇਖੋ ਜੇ ਬਾਹਰ ਆ ਬਾਹਰੋਂ ਉਹ ਬੰਦੇ ਆ ਕੇ ਇੱਥੇ ਕਾਮਯਾਬ ਹੋ ਗਏ ਤੇ ਆਪਾਂ ਇੱਥੇ ਰਹਿੰਦੇ, ਆਪਣੀ ਫੈਮਿਲੀ ਇੱਥੇ ਆ, ਚਾਚੇ ਤਾਏ ਸਹਾਰਾ ਲਾਉਣ ਨੂੰ ਵਾਧੂ ਪਏ ਆ, ਤੇ ਆਪਾਂ ਕਿਉਂ ਨਹੀਂ ਕਾਮਯਾਬ ਹੋ ਸਕਦੇ? ਕਿਉਂ? ਕਿਉਂਕਿ ਟਰਾਈ ਨਹੀਂ ਕਰਦੇ ਜੀ।
ਜੀ।
ਜਿਵੇਂ ਉਹ ਕਹਿੰਦਾ ਵੀ ਬਹੁਤ ਸਾਰੇ ਪੌਦੇ ਉੱਗਣੋਂ ਹੀ ਰਹਿ ਗਏ, ਕਿਉਂ? ਕਿਉਂਕਿ ਉਹ ਬੀਜੇ ਹੀ ਨਹੀਂ ਸੀ ਕਦੇ।
ਹੂੰ,
ਤੇ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਚਾਹੀਦਾ ਜੀ।
ਜ਼ਰੂਰ ਟਰਾਈ ਕਰਨਾ ਚਾਹੀਦਾ।
ਹਾਂਜੀ।
ਬੜਾ ਸੋਹਣਾ ਮੈਸੇਜ ਜਿਹੜਾ ਵੀਰ ਦੇ ਵੱਲੋਂ ਦਿੱਤਾ ਜਾ ਰਿਹਾ, ਔਰ ਲੁਧਿਆਣਾ ਕਚਹਿਰੀ ਦੇ ਬਿਲਕੁਲ ਆਪੋਜ਼ਿਟ ਇਹਨਾਂ ਨੇ ਆਪਣਾ ਇੱਕ ਛੋਟਾ ਜਿਹਾ ਸਟਾਲ ਲਾਇਆ। ਔਰ ਸਭ ਤੋਂ ਵੱਡੀ ਖਾਸ ਗੱਲ ਹੈ ਕਿ ਫਾਦਰ ਸਾਹਿਬ ਬਿਜਲੀ ਮਹਿਕਮੇ ਤੋਂ ਰਿਟਾਇਰ ਨੇ, ਬੇਟਾ ਜਿਹੜਾ ਸੌਫਟ ਇੰਜੀਨੀਅਰ, ਤੇ ਉਸ ਤੋਂ ਬਾਵਜੂਦ ਵੀ ਜਿਹੜਾ ਲੁਧਿਆਣੇ ਦੇ ਵਿੱਚ ਚਰਚੇ ਕਰਾ ਦਿੱਤੇ ਹੈ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਵੇਚ ਰਹੇ ਨੇ। ਕਹਿੰਦੇ ਕਿ ਕੰਮ ਕਰੋ ਤੇ ਮਿਹਨਤ ਜ਼ਰੂਰ ਮਿਲੇਗੀ, ਕੰਮ ਕੋਈ ਵੀ ਹੈ ਭਾਵੇਂ ਛੋਟਾ ਪਰ ਵੱਡਾ, ਤੇ ਉਹਦੀ ਸ਼ਰਮ ਨਹੀਂ ਕਰਨੀ ਚਾਹੀਦੀ। ਹੋਰ ਲੋਕਾਂ ਨੂੰ ਵੀ ਮੈਸੇਜ ਦੇ ਰਹੇ ਨੇ, ਇੱਥੇ ਹੀ ਰਹਿ ਕੇ ਕੰਮ ਕਰੋ, ਭਾਵੇਂ ਛੋਟਾ ਕੰਮ ਕਰੋ ਚਾਹੇ ਵੱਡਾ ਕੰਮ ਕਰੋ। ਬੜਾ ਵਧੀਆ ਮੈਸੇਜ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਧੰਨਵਾਦ।